ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਦਵਿੰਦਰਦੀਪ ਕੌਰ ਹਾਜ਼ਰ ਹਾਂ ਤੁਹਾਡੇ ਸਭ ਲਈ ਇੱਕ ਲੜੀਵਾਰ ਨਾਵਲ ਲੈ ਕੇ। ਜੇਕਰ ਪੰਜਾਬੀ ਨਾਵਲਕਾਰਾਂ ਦੀ ਗੱਲ ਕਰੀਏ ਤਾਂ ਦਲੀਪ ਕੌਰ ਟਿਵਾਣਾ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਉਹ ਇੱਕ ਸਰਵੋਤਮ ਨਾਵਲਕਾਰ ਤੇ ਨਿੱਕੀ ਕਹਾਣੀ ਦੀ ਲੇਖਿਕਾ ਸੀ ਤੇ ਉਹਨਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰੱਬੋਂ ਵਿੱਚ 1935 ਵਿੱਚ ਹੋਇਆ ਤੇ ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਨੇ ਐਮਏ ਪੰਜਾਬੀ ਕੀਤੀ ਤੇ ਯੂਨੀਵਰਸਿਟੀ ਵਿੱਚ ਪੰਜਾਬੀ ਦੀ PhD ਕਰਨ ਵਾਲੀ ਉਹ ਪਹਿਲੀ ਔਰਤ ਸੀ। ਸੋ ਅੱਜ ਮੈਂ ਦਲੀਪ ਕੌਰ ਟਿਵਾਣਾ ਦਾ ਨਾਵਲ ਜਿਮੀ ਪੁੱਛੇ ਅਸਮਾਨ ਸ਼ੁਰੂ ਕਰਨ ਜਾ ਰਹੀ ਹਾਂ। ਇਹ ਨਾਵਲ ਸਮਰਪਿਤ ਹੈ ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਸਿਵਿਆਂ ਦੀ ਲਾਟ ਨਾਲ ਲੋਕਾਂ ਦੇ ਰਾਹ ਰੁਸ਼ਨਾਉਣ ਦੀ ਕੋਸ਼ਿਸ਼ ਕਰਦੇ ਮਿੱਟੀ ਵਿੱਚ ਮਿੱਟੀ ਹੋ ਗਏ, ਪਰ ਜਿਨ੍ਹਾਂ ਬਾਰੇ ਜ਼ਮੀਨ ਹਮੇਸ਼ਾ ਅਸਮਾਨ ਨੂੰ ਪੁੱਛਦੀ ਰਹੇਗੀ। ਸੋ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਨਾਵਲ ਜਿਮੀ ਪੁੱਛੇ ਅਸਮਾਨ, ਭਾਗ ਪਹਿਲਾ। ਸ਼ਹਿਰ ਪਟਿਆਲਾ, ਮੌਸਮ ਠੰਡ ਦਾ, ਬੱਦਲਵਾਈ, ਆਥਣ। ਧਰਮ ਯੂਨੀਵਰਸਿਟੀ ਤੋਂ ਸ਼ਹਿਰ ਆਇਆ। ਨਿੱਕੇ-ਮੋਟੇ ਕੰਮ ਕਰਕੇ ਉਹ ਅਨਾਰਦਾਨਾ ਚੌਂਕ, ਧਰਮਪੁਰਾ ਬਾਜ਼ਾਰ ਤੇ ਸ਼ੇਰਾਂ ਵਾਲਾ ਗੇਟ ਲੰਘ ਕੇ ਬਾਰਾਂਦਰੀ ਬਾਗ਼ ਕੋਲ ਪਹੁੰਚ ਗਿਆ। ਸਕੂਟਰ ਉਸਨੇ ਬੈਂਕ ਕੋਲ ਖੜ੍ਹਾ ਕਰ ਦਿੱਤਾ। ਬਾਗ਼ ਵਿੱਚੀਂ ਉਹ ਪੈਦਲ ਜਾਣਾ ਚਾਹੁੰਦਾ ਸੀ। ਵਗਦੀ ਵੱਡੀ ਸੜਕ ਛੱਡ ਕੇ ਉਹ ਖੱਬੇ ਹੱਥ ਵਾਲੀ ਛੋਟੀ ਸੜਕ ਪੈ ਗਿਆ, ਜਿਹੜੀ ਵਿੰਗ-ਵਲੇਵੇਂ ਖਾਂਦੀ ਬਾਗ਼ ਵਿੱਚ ਦੀ ਘੁੰਮ ਕੇ ਜਾਂਦੀ ਸੀ। ਉੱਚੇ-ਲੰਬੇ, ਮੋਟੇ-ਭਾਰੇ, ਵੱਡਿਆਂ ਪੱਤਿਆਂ ਵਾਲੇ, ਛੋਟਿਆਂ ਪੱਤਿਆਂ ਵਾਲੇ, ਲੰਬੇ ਪੱਤਿਆਂ ਵਾਲੇ, ਮਧਰੇ ਪੱਤਿਆਂ ਵਾਲੇ, ਫੁੱਲਾਂ ਵਾਲੇ, ਫਲਾਂ ਵਾਲੇ ਅਨੇਕ ਤਰ੍ਹਾਂ ਦੇ ਰੁੱਖਾਂ ਵਿੱਚ ਘਿਰੀ ਹੋਈ ਸੜਕ ਦੇ ਆਲੇ-ਦੁਆਲੇ ਫੁੱਲਾਂ ਦੀਆਂ ਕਿਆਰੀਆਂ ਸਨ। ਮੁਸਕਰਾਉਂਦੇ, ਝੂਮਦੇ, ਸੈਨਤਾਂ ਕਰਦੇ, ਗੱਲੀਂ ਲੱਗੇ ਰੰਗ-ਬਿਰੰਗੇ ਸ਼ਰਾਰਤੀ ਫੁੱਲ ਤੇ ਧੀਮੇ ਰੰਗਾਂ ਵਾਲੇ ਗਹਿਰ-ਗੰਭੀਰ, ਚੁੱਪ-ਚਾਪ ਸਮਾਧੀ ਵਿੱਚ ਲੀਨ ਫੁੱਲ। ਫੁੱਲਾਂ ਤੋਂ ਪਾਰ ਘਾਹ ਦੇ ਮੈਦਾਨ। ਧਰਮ ਨੂੰ ਲੱਗਿਆ, ਉਸਨੂੰ ਪਹਿਲੇ ਕਦੇ ਇਹ ਬਾਗ਼ ਕਿਉਂ ਨਹੀਂ ਸੀ ਦਿਸਿਆ। ਇੱਕ ਦਰੱਖਤ ਉੱਪਰ ਕਿੰਨੇ ਸਾਰੇ ਬਈਆਂ ਦੇ ਆਲ੍ਹਣੇ ਲਟਕ ਰਹੇ ਸਨ। ਜਾਮਣ ਦੇ ਦਰੱਖਤ ਉੱਪਰ ਬੈਠਾ ਕਾਂ ਕਾਂ-ਕਾਂ ਕਰ ਰਿਹਾ ਸੀ, ਜਿਵੇਂ ਕਿਸ ਦਾ ਸੁਨੇਹਾ ਲਿਆਇਆ ਹੋਵੇ। ਮੀਲਾਂ ਤੱਕ ਵਿਛਿਆ ਇਹ ਬਾਗ਼ ਕਦੇ ਸ਼ਹਿਰ ਤੋਂ ਬਾਹਰ ਹੁੰਦਾ ਸੀ। ਰਾਤ ਨੂੰ ਇਸ ਦੇ 12 ਹੀ ਗੇਟ ਬੰਦ ਹੋ ਜਾਂਦੇ ਸਨ ਤੇ ਗੇਟਾਂ ਉੱਪਰ ਪਹਿਰੇ ਲੱਗ ਜਾਂਦੇ ਸਨ। ਬਾਗ਼ ਦੇ ਵਿਚਕਾਰ ਰਾਜੇ ਦਾ ਮਹਿਲ ਸੀ। ਰਾਤ ਵੇਲੇ ਰਾਣੀਆਂ ਇਹਨਾਂ ਹੀ ਸੜਕਾਂ ਉੱਪਰ ਸੈਰ ਕਰਦੀਆਂ ਹੋਣਗੀਆਂ, ਧਰਮ ਨੂੰ ਖ਼ਿਆਲ ਆਇਆ। ਪਰ ਹੁਣ ਤੱਕ ਉਹ ਰਾਜੇ-ਰਾਣੀਆਂ ਪਤਾ ਨਹੀਂ ਕਿੱਥੇ ਚਲੇ ਗਏ ਸਨ ਜਾਂ ਸ਼ਾਇਦ ਮਰ-ਮੁੱਕ ਗਏ ਸਨ। ਬਾਗ਼ ਦੇ 12 ਹੀ ਦਰਵਾਜ਼ੇ ਹੁਣ ਦਿਨ-ਰਾਤ ਖੁੱਲ੍ਹੇ ਰਹਿੰਦੇ ਸਨ। ਮਹਿਲਾਂ ਵਿੱਚ ਹੁਣ ਤਰ੍ਹਾਂ-ਤਰ੍ਹਾਂ ਦੇ ਦਫ਼ਤਰ ਸਨ। ਸੜਕਾਂ ਉੱਪਰ ਆਮ ਜਨਤਾ ਤੁਰੀ ਫਿਰਦੀ ਸੀ।
ਸ਼ਹਿਰ ਬਾਗ਼ ਨੂੰ ਉਲੰਘ ਕੇ ਪਰਲੇ ਪਾਸੇ ਦੂਰ ਤੱਕ ਜਾ ਚੁੱਕਿਆ ਸੀ। ਕੀਹਨੇ ਇਹ ਬਾਗ਼ ਲਗਾਇਆ ਹੋਵੇਗਾ? ਕੌਣ ਦੂਰ ਦਸੌਰਾਂ ਤੋਂ ਇਹ ਅਸ਼ੋਕ ਬਰਕਿਸ਼, ਇਹ ਚਨਾਰ ਦੇ ਰੁੱਖ, ਇਹ ਇਲਾਇਚੀਆਂ ਦੇ ਬੂਟੇ, ਇਹ ਅਮਲਤਾਸ, ਇਹ ਕੇਸੂ, ਇਹ ਖਜੂਰ ਕਿੱਥੋਂ-ਕਿੱਥੋਂ ਆਏ ਹੋਣਗੇ? ਇਹ ਤਰ੍ਹਾਂ-ਤਰ੍ਹਾਂ ਦੀਆਂ ਬੇਲਾਂ ਤੇ ਸੈਂਕੜੇ ਤਰ੍ਹਾਂ ਦੇ ਫੁੱਲ-ਬੂਟੇ। ਗੁਲਾਬ ਦੇ ਫੁੱਲਾਂ ਦਾ ਇੱਕ ਪੂਰਾ ਖੇਤ। ਰਾਤ ਵੇਲੇ ਇਹ ਰੁੱਖ ਇੱਕ ਦੂਜੇ ਨੂੰ ਆਪਣੇ-ਆਪਣੇ ਦੇਸਾਂ ਦੀਆਂ ਕਹਾਣੀਆਂ ਵੀ ਸੁਣਾਉਂਦੇ ਹੋਣਗੇ। ਇਹ ਰੁੱਖ ਬੱਦਲਾਂ ਦੇ ਹੱਥ, ਪੰਛੀਆਂ ਦੇ ਹੱਥ ਆਪਣੇ-ਆਪਣੇ ਦੇਸਾਂ ਨੂੰ ਸੁਨੇਹੇ ਵੀ ਭੇਜਦੇ ਹੋਣਗੇ। ਸੋਚਦਾ ਧਰਮ ਭੁੱਲ ਹੀ ਗਿਆ ਕਿ ਇਹ ਜਿਹੜਾ ਮੌਸਮ ਹੈ, ਇਹ ਕਿਹੜਾ ਵੇਲਾ ਹੈ ਤੇ ਕਿੰਨਾ ਚਿਰ ਉਹ ਬਾਗ਼ ਵਿੱਚ ਘੁੰਮਦਾ ਰਿਹਾ। ਫਿਰ ਉਹ ਮੱਲਿਕਾ ਦੇ ਬੁੱਤ ਕੋਲ ਬੈਠ ਗਿਆ। ਸ਼ੇਕਸਪੀਅਰ ਇਸੇ ਮੱਲਿਕਾ ਦੇ ਰਾਜ ਵਿੱਚ ਹੋਇਆ ਸੀ, ਉਸਨੂੰ ਖ਼ਿਆਲ ਆਇਆ। ਸ਼ੇਕਸਪੀਅਰ ਦਾ ਖ਼ਿਆਲ ਆਉਣ ਨਾਲ ਉਸਨੂੰ ਖ਼ਿਆਲ ਆਇਆ, ਉਹਨੇ ਤੇ ਸਿਮਰਨ ਦੇ ਘਰ ਕਿਤਾਬਾਂ ਦੇਣੀਆਂ ਸਨ। ਅਲਸਾਇਆ ਜਿਹਾ ਉਹ ਉੱਠਿਆ, ਹੌਲੀ-ਹੌਲੀ ਤੁਰਦਾ ਉਹ ਬਾਰਾਂਦਰੀ ਪਾਰ ਕਰ ਗਿਆ। ਬਾਰਾਂਦਰੀ ਤੋਂ ਪਾਰ ਭੁਪਿੰਦਰਾ ਨਗਰ ਨਾਮ ਦੀ ਬਸਤੀ ਵਿੱਚ ਪਹੁੰਚ ਗਿਆ। ਇੱਥੇ ਹੀ ਤਾਂ ਸਿਮਰਨ ਹੋਰਾਂ ਦੀ ਕੋਠੀ ਸੀ। ਵੱਡੇ ਸਾਰੇ ਬਾਗ਼ ਵਿੱਚ ਪੁਰਾਣੀ ਕਿਸਮ ਦੀ ਕੋਠੀ। ਧਰਮ ਨੇ ਲੋਹੇ ਦਾ ਭਾਰਾ ਗੇਟ ਖੜਕਾਇਆ। ਨੌਕਰ ਨੇ ਗੇਟ ਖੋਲ੍ਹਿਆ। "ਇਹ ਕਿਤਾਬਾਂ ਮੈਡਮ ਸੋਂਧੀ ਨੇ ਭੇਜੀਆਂ ਹਨ।" ਧਰਮ ਨੇ ਕਿਤਾਬਾਂ ਨੌਕਰ ਨੂੰ ਫੜਾ ਕੇ ਮੁੜ ਜਾਣ ਦੀ ਸਲਾਹ ਨਾਲ ਆਖਿਆ। "ਆਈਏ, ਆਪ ਅੰਦਰ ਆਈਏ," ਆਖਦਾ ਬੁੱਢਾ ਨੌਕਰ ਮੂਹਰੇ ਲੱਗ ਤੁਰਿਆ। ਵੱਡਾ ਸਾਰਾ ਲਾਅਨ ਲੰਘ ਕੇ, ਬਰਾਂਡੇ ਦੀਆਂ ਦੋ-ਤਿੰਨ ਪੌੜੀਆਂ ਚੜ੍ਹ ਕੇ, ਬਰਾਂਡੇ ਤੋਂ ਪਾਰ ਗੇਂਦਾ ਰਾਮ ਨੇ ਡਰਾਇੰਗ ਰੂਮ ਖੋਲ੍ਹ ਦਿੱਤਾ। ਧਰਮ ਨੂੰ ਉੱਥੇ ਬਿਠਾ ਕੇ ਗੇਂਦਾ ਰਾਮ ਅੰਦਰ ਦੱਸਣ ਚਲਿਆ ਗਿਆ। ਧਰਮ ਆਲੇ-ਦੁਆਲੇ ਝਾਕਿਆ। ਇਸ ਵੱਡੇ ਸਾਰੇ ਉੱਚੀਆਂ-ਉੱਚੀਆਂ ਛੱਤਾਂ ਵਾਲੇ ਕਮਰੇ ਦਾ ਰੰਗ ਹਲਕਾ ਅਸਮਾਨੀ ਸੀ। ਹਲਕੇ ਅਸਮਾਨੀ ਰੰਗ ਦੇ ਹੀ ਬੂਹੇ-ਬਾਰੀਆਂ ਉੱਪਰ ਪਰਦੇ ਸਨ। ਪੁਰਾਣੀ ਕਿਸਮ ਦੇ ਭਾਰੇ ਮਖ਼ਮਲੀ ਸੋਫ਼ਾ ਸੈੱਟ। ਵਿਚਕਾਰ ਸੰਗਮਰਮਰ ਦਾ ਮੇਜ਼ ਪਿਆ ਸੀ। ਦੀਵਾਰਾਂ ਉੱਪਰ ਵੱਡੀਆਂ-ਵੱਡੀਆਂ ਪੇਂਟਿੰਗਜ਼ ਲੱਗੀਆਂ ਹੋਈਆਂ ਸਨ। ਹੇਠਾਂ ਪਰਸ਼ੀਅਨ ਕਾਲੀਨ ਵਿਛਿਆ ਹੋਇਆ ਸੀ। ਪਤਾ ਨਹੀਂ ਕਿਉਂ ਧਰਮ ਨੂੰ ਇਹ ਘਰ ਉਦਾਸ ਜਿਹਾ ਲੱਗਿਆ। ਸਾਹਮਣੇ ਕਾਰਨਸ ਉੱਪਰ ਜਿਹੜੀ ਆਦਮਕੱਦ ਪੇਂਟਿੰਗ ਲੱਗੀ ਹੋਈ ਸੀ, ਉਸ ਵੱਲ ਧਰਮ ਨੀਝ ਨਾਲ ਝਾਕਿਆ। ਇੱਕ ਧੁੰਦ ਜਿਹੀ ਵਿੱਚੋਂ ਇੱਕ ਔਰਤ ਬਾਹਰ ਨੂੰ ਆ ਰਹੀ ਸੀ, ਜਾਂ ਫਿਰ ਇੱਕ ਧੁੰਦ ਜਿਹੀ ਵਿੱਚ ਉਹ ਔਰਤ ਗੁੰਮਦੀ ਜਾ ਰਹੀ ਸੀ। ਇੰਨੇ ਨੂੰ ਬੀਜੀ ਅੰਦਰ ਲੰਘ ਆਏ। ਧਰਮ ਨੇ ਖੜ੍ਹਾ ਹੋ ਕੇ ਮੱਥਾ ਟੇਕਿਆ। "ਜਿਊਂਦਾ ਰਹਿ ਪੁੱਤ, ਯੂਨੀਵਰਸਿਟੀ ਤੋਂ ਆਇਆ ਏਂ?" ਬੀਜੀ ਨੇ ਪੁੱਛਿਆ। "ਸਿਮਰਨ ਲਈ ਮੈਡਮ ਸੋਂਧੀ ਨੇ ਕਿਤਾਬਾਂ ਭੇਜੀਆਂ ਨੇ," ਧਰਮ ਨੇ ਹੱਥ ਵਿੱਚ ਫੜੀਆਂ ਕਿਤਾਬਾਂ ਵੱਲ ਝਾਕ ਕੇ ਦੱਸਿਆ।
ਤੂੰ ਬੈਠ, ਮੈਂ ਬੁਲਾਉਂਦੀ ਆਂ," ਆਖ ਬੇਜੀ ਪਰਤ ਗਏ। ਧਰਮ ਮੁੜ ਆਲੇ-ਦੁਆਲੇ ਕਮਰੇ ਵੱਲ ਝਾਕਿਆ। ਲੱਗਿਆ, ਬਹੁਤ ਪਹਿਲਾਂ ਵਕਤ ਜਿਵੇਂ ਇਸ ਕਮਰੇ ਵਿੱਚ ਖੜੋ ਗਿਆ ਹੋਵੇ। ਇਸੇ ਲਈ ਬਾਹਰ ਬਹੁਤ ਕੁਝ ਬਦਲ ਗਿਆ ਸੀ, ਪਰ ਇਹ ਕੋਠੀ ਉਹਨਾਂ ਹੀ ਪੁਰਾਣੇ ਵੇਲਿਆਂ ਵਿੱਚ ਖੜੋਤੀ ਹੋਈ ਸੀ। ਝਟ ਕੁ ਮਗਰੋਂ ਸਿਮਰਨ ਆ ਗਈ। ਉਸਨੇ ਲੰਮੇ ਭਾਰੇ ਵਾਲ ਧੋਤੇ ਹੋਏ ਸਨ। ਗਿੱਲਿਆਂ ਵਾਲਾਂ ਉੱਪਰ ਹੀ ਉਸਨੇ ਚੁੰਨੀ ਲੈ ਲਈ ਸੀ, ਪਰ ਉਹਨਾਂ ਵਿੱਚੋਂ ਤਿਪ-ਤਿਪ ਪਾਣੀ ਉਸ ਦੀ ਪਿੱਠ ਉੱਪਰ ਨੁੱਚੜ ਰਿਹਾ ਸੀ। "ਅੱਜ ਤੇ ਤੁਸੀਂ ਕਮਾਲ ਕਰ ਦਿੱਤੀ," ਸਿਮਰਨ ਨੇ ਜ਼ਰਾ ਹੱਸ ਕੇ ਆਖਿਆ। "ਮੈਡਮ ਨੇ ਕਿਤਾਬਾਂ ਭੇਜੀਆਂ ਨੇ। ਨਾਲੇ ਪੁੱਛਦੇ ਸੀ, ਸਿਮਰਨ 2 ਦਿਨ ਤੋਂ ਯੂਨੀਵਰਸਿਟੀ ਕਿਉਂ ਨਹੀਂ ਆਈ?" "ਮੈਂ ਆਪਣੇ ਥੀਸਿਜ਼ ਦਾ ਇੱਕ ਚੈਪਟਰ ਲਿਖਣਾ ਸੀ।" "ਲਿਖ ਲਿਆ ਫੇਰ?" "ਰਫ਼ ਲਿਖਿਆ, ਫਾਈਨਲ ਮੈਡਮ ਨਾਲ ਡਿਸਕਸ ਕਰਕੇ ਕਰਾਂਗੀ। ਸੋਚਿਆ ਤਾਂ ਸੀ, ਪੰਜਾਬੀ ਦੀਆਂ ਲੇਖਕ ਔਰਤਾਂ ਦੀਆਂ ਲਿਖਤਾਂ ਦਾ ਦਾਰਸ਼ਨਿਕ ਆਧਾਰ ਵਿਸ਼ਾ ਔਖਾ ਨਹੀਂ ਹੋਵੇਗਾ, ਪਰ ਕਈ ਵਾਰੀ ਬੜੀ ਮੁਸ਼ਕਲ ਆਉਂਦੀ ਹੈ।" "ਮਸਲਨ?" "ਮਸਲਨ ਲੇਖਕ ਔਰਤਾਂ ਦੀਆਂ ਲਿਖਤਾਂ ਦਾ ਆਧਾਰ ਦਾਰਸ਼ਨਿਕਤਾ ਵਿੱਚੋਂ ਲੱਭਣ ਦੀ ਥਾਂ ਵਧੇਰੇ ਕਰਕੇ ਤੁਹਾਨੂੰ ਉਹਨਾਂ ਦੀਆਂ ਜ਼ਿੰਦਗੀਆਂ ਵਿੱਚੋਂ ਲੱਭੇਗਾ। ਆਮ ਔਰਤ ਦੀ ਜ਼ਿੰਦਗੀ ਦਾ ਦਾਇਰਾ ਇੰਨਾ ਸੀਮਤ ਹੋਵੇ, ਇਹ ਗੱਲ ਤਾਂ ਸਮਝ ਆ ਸਕਦੀ ਹੈ, ਪਰ ਕਿਸੇ ਲੇਖਕ ਔਰਤ ਦੀ ਸੋਚ ਵੀ ਇਸ ਤੋਂ ਅਗਾਂਹ ਨਾ ਜਾ ਸਕੇ, ਇਸ ਗੱਲ ਦੀ ਹੈਰਾਨੀ ਹੁੰਦੀ ਹੈ।" "ਤੁਹਾਡੇ ਖ਼ਿਆਲ ਵਿੱਚ ਇਸ ਦੇ ਕੀ ਕਾਰਨ ਹਨ?" "ਲੱਗਦਾ ਹੈ ਉਹ ਔਰਤ ਪਹਿਲਾਂ ਹਨ ਤੇ ਲੇਖਿਕਾ ਮਗਰੋਂ।" "ਔਰਤ ਨੂੰ ਕੁਝ ਵੀ ਹੋਣ ਤੋਂ ਪਹਿਲਾਂ ਔਰਤ ਹੀ ਹੋਣਾ ਚਾਹੀਦੈ, ਨਹੀਂ?" ਧਰਮ ਨੇ ਪੁੱਛਿਆ। "ਔਰਤ ਹੋਣ ਤੋਂ ਵੱਧ ਔਰਤ ਹੋਣ ਦੇ ਮਾਇਨੇ ਆਉਣੇ ਚਾਹੀਦੇ ਹਨ ਤੇ।" ਸਿਮਰਨ ਦੀ ਗੱਲ ਅੱਧ ਵਿਚਕਾਰ ਹੀ ਰਹਿ ਗਈ। ਗੇਂਦਾ ਰਾਮ ਚਾਹ ਵਾਲੀ ਟਰੇਅ ਚੁੱਕੀ ਆ ਰਿਹਾ ਸੀ। ਪਿੰਨੀਆਂ ਵਾਲੀ ਪਲੇਟ ਬੇਜੀ ਨੇ ਫੜੀ ਹੋਈ ਸੀ। ਪਿੰਨੀਆਂ ਵਾਲੀ ਪਲੇਟ ਮੇਜ਼ ਉੱਪਰ ਰੱਖ ਕੇ ਬੀਜੀ ਉੱਥੇ ਹੀ ਸੋਫ਼ੇ ਉੱਪਰ ਬੈਠ ਗਏ। ਧਰਮ ਉਹਨਾਂ ਨੂੰ ਚੰਗਾ-ਚੰਗਾ ਜਿਹਾ ਲੱਗਿਆ। ਸਿਮਰਨ ਉੱਠ ਕੇ ਚਾਹ ਬਣਾਉਣ ਲੱਗ ਪਈ। "ਤੂੰ ਕਾਕਾ ਪੜ੍ਹਦਾ ਏਂ ਉੱਥੇ ਯੂਨੀਵਰਸਿਟੀ 'ਚ?" ਬੀਜੀ ਨੇ ਧਰਮ ਨੂੰ ਪੁੱਛਿਆ। "ਨਹੀਂ ਬੇਜੀ, ਇਹ ਤਾਂ ਉੱਥੇ ਪੜ੍ਹਾਉਂਦੇ ਨੇ ਤੇ ਮੈਡਮ ਸੌਂਦੀ ਦੀ ਭੈਣ ਦੇ ਬੇਟੇ ਨੇ," ਧਰਮ ਦੀ ਥਾਂ ਸਿਮਰਨ ਨੇ ਦੱਸਿਆ। "ਹਾਂ, ਕਿਸੇ ਘਰਾਣੇ ਘਰ ਦੀ ਲੱਗਦੀ ਐ ਤੁਹਾਡੀ ਮੈਡਮ ਸੌਂਦੀ ਵੀ। ਜਦੋਂ ਵੀ ਆਊ ਜਾਣੀ ਅੱਧੋ ਕੁ ਦੀ ਹੋ ਕੇ ਮਿਲੂ।" "ਨਹੀਂ, ਅੱਜ-ਕੱਲ੍ਹ ਦੀਆਂ ਤਾਂ ਮਾਸਟਰਨੀਆਂ ਨਹੀਂ ਬਤਾਈਆਂ ਜਾਂਦੀਆਂ, ਉਹ ਤਾਂ ਫੇਰ ਪ੍ਰੋਫੈਸਰਨੀ ਐ।" "ਇਹ ਪੇਂਟਿੰਗਜ਼?" ਧਰਮ ਪੁੱਛਣਾ ਚਾਹੁੰਦਾ ਸੀ ਕੀਹਨੇ ਬਣਾਈਆਂ ਹਨ। "ਸੀਮਾ, ਸਿਮਰਨ ਦੀ ਮਾਂ ਦੀਆਂ ਬਣਾਈਆਂ ਹੋਈਆਂ ਨੇ। ਉਹ ਵੀ ਜਮਾਂ ਸਿਮਰਨ ਵਰਗੀ ਸੀ। ਇਸੇ ਲਈ ਤਾਂ ਮੈਨੂੰ ਇਸ ਦਾ ਇੰਨਾ ਫ਼ਿਕਰ ਰਹਿੰਦਾ ਐ।" ਪਹਿਲੀ ਗੱਲ ਬੇਜੀ ਨੇ ਧਰਮ ਨੂੰ ਤੇ ਦੂਜੀ ਜਿਵੇਂ ਆਪਣੇ ਆਪ ਨੂੰ ਆਖੀ। "ਸਿਮਰਨ ਤਾਂ ਬਹੁਤ ਸਿਆਣੀ ਲੜਕੀ ਐ ਬੇਜੀ," ਧਰਮ ਨੇ ਚਾਹ ਦੀ ਘੁੱਟ ਭਰਦਿਆਂ ਆਖਿਆ। "ਇਹਦੀ ਮੰਮੀ ਵੀ ਬਹੁਤ ਸਿਆਣੀ ਸੀ। ਕਮਲੀ-ਰਮਲੀ ਹੁੰਦੀ ਜ਼ਿੰਦਗੀ ਦੀ ਧੂਹ-ਘੜੀਸ ਸਹਿ ਜਾਂਦੀ, ਤੱਤਾ-ਠੰਡਾ ਜਰ ਲੈਂਦੀ। ਸਿਆਣੀ ਸੀ ਤਾਂਹੀਏਂ ਤਾਂ ਸਭ ਕੁਝ ਅੰਦਰ-ਅੰਦਰ ਪੀ ਗਈ ਤੇ ਅਖ਼ੀਰ ਦਿਮਾਗ਼ ਦੀ ਨਾੜ ਫਟ ਗਈ।"
ਬੀਜੀ, ਇਹ ਤੁਹਾਡਾ ਵਹਿਮ ਵੀ ਤਾਂ ਹੋ ਸਕਦਾ ਹੈ। ਬਥੇਰੇ ਲੋਕਾਂ ਨੂੰ ਬਰੇਨ ਹੈਮਰੇਜ ਹੋ ਜਾਂਦਾ ਹੈ। ਸਿਮਰਨ ਨੇ ਜਦੋਂ ਆਖਿਆ, ਬੇਜੀ ਨੂੰ ਲੱਗਿਆ ਸਿਮਰਨ ਸਿਰਫ਼ ਸੀਮਾ ਦੀ ਧੀ ਨਹੀਂ, ਇਹ ਤਾਂ ਡਾਕਟਰ ਅਮਰ ਦੀ ਧੀ ਵੀ ਹੈ। ਫੇਰ ਕਾਕਾ, ਇਹ ਜਿਹੜਾ ਰੌਲਾ-ਗੌਲਾ ਜਿਹਾ ਏ ਕਦੋਂ ਹਟੂ, ਕਦੋਂ ਸ਼ਾਂਤੀ ਹੋਊ? ਬੇਜੀ ਨੇ ਗੱਲ ਬਦਲੀ ਤੇ ਪੰਜਾਬ ਦੀ ਸੰਕਟ ਭਰੀ ਸਥਿਤੀ ਬਾਰੇ ਚਿੰਤਾਤੁਰ ਹੋ ਕੇ ਪੁੱਛਿਆ। ਧਰਮ ਦੇ ਚਿਹਰੇ ਉੱਪਰ ਕਈ ਰੰਗ ਆਏ ਤੇ ਕਈ ਰੰਗ ਗਏ। ਉਹ ਬੋਲਿਆ ਕੁਝ ਨਾ। "ਦੇਖੋ।" ਧਰਮ ਨੇ ਬੱਸ ਇੰਨਾ ਹੀ ਆਖਿਆ। ਬਾਹਰਲਾ ਗੇਟ ਖੜਕਿਆ। ਸਿਮਰਨ ਉੱਠ ਕੇ ਬਰਾਂਡੇ ਵਿੱਚ ਗਈ। "ਬੇਜੀ, ਬਚਨਾ ਆ ਰਿਹਾ ਹੈ।" ਵਾਪਸ ਆ ਕੇ ਸਿਮਰਨ ਨੇ ਦੱਸਿਆ। "ਮੈਂ ਇਸ ਨੂੰ ਬਥੇਰੀ ਵਾਰੀ ਆਖਿਆ ਬਈ ਤੂੰ ਮਹੀਨੇ ਮਗਰੋਂ ਇੱਕ ਵਾਰੀ ਗੇੜਾ ਮਾਰ ਗਿਆ। ਹੁਣ ਬੁੜ੍ਹਾ ਹੋ ਗਿਆ, ਕਾਹਨੂੰ ਅੱਠੀਂ ਦਿਨੀਂ ਇੰਨੀ ਬਾਟ ਆਉਣਾ। ਪਰ ਪੁਰਾਣੇ ਵੇਲਿਆਂ ਦਾ ਬੰਦਾ ਹੈ, ਆਖਦੈ ਜਿੰਨਾ ਚਿਰ ਹੱਡ-ਪੈਰ ਚੱਲਦੇ ਨੇ ਓਨਾ ਚਿਰ ਤਾਂ ਆਉਂਦਾ ਰਹੂੰਗਾ। ਨਾਈਏ ਨਹੁੰ ਲਾਹੁਣ ਆਉਂਦਾ ਏ, ਏਸੇ ਦੀ ਖਾਤਰ ਬੇਜੀ ਨੇਲ ਕਟਰ ਨਾਲ ਨਹੁੰ ਨਹੀਂ ਲਾਹੁੰਦੇ।" ਸਿਮਰਨ ਨੇ ਜ਼ਰਾ ਹੱਸ ਕੇ ਦੱਸਿਆ। "ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਘੱਟ ਲੋਕ ਇਉਂ ਸੋਚਦੇ ਨੇ।" ਧਰਮ ਬੋਲਿਆ। "ਸਾਡਾ ਘਰ ਤਾਂ ਸ਼ਾਇਦ ਕਿਸੇ ਹੋਰ ਹੀ ਜ਼ਮਾਨੇ ਵਿੱਚ ਜਿਊਂ ਰਿਹਾ ਏ। ਏਸੇ ਕਾਰਨ ਪੰਜਾਬ ਦੀ ਵਰਤਮਾਨ ਸਥਿਤੀ ਦੀ ਬੇਜੀ ਨੂੰ ਜਿਵੇਂ ਸਮਝ ਜਿਹੀ ਨਹੀਂ ਲੱਗਦੀ ਕਿ ਕੀ ਹੋ ਗਿਆ। ਹਰ ਇੱਕ ਨੂੰ ਪੁੱਛਣ ਲੱਗ ਜਾਂਦੇ ਨੇ।" "ਅਸਲ ਵਿੱਚ ਦੇਸ਼ ਦੀ ਵੰਡ ਨੇ ਕੰਮ ਖ਼ਰਾਬ ਕੀਤਾ ਏ।" ਧਰਮ ਬੋਲਿਆ। "ਉਹ ਕਿਸ ਤਰ੍ਹਾਂ?" "ਜਿਵੇਂ ਹਰਿਮੰਦਰ ਅੰਮ੍ਰਿਤਸਰ ਦਾ ਗੁਰਦੁਆਰਾ ਇੱਕ ਹਿੰਦੂ ਗੁਰੂ ਨੇ ਬਣਵਾਇਆ ਤੇ ਇੱਕ ਮੁਸਲਮਾਨ ਫ਼ਕੀਰ ਨੇ ਇਸ ਦੀ ਨੀਂਹ ਰੱਖੀ ਤੇ ਉਹ ਸਿੱਖਾਂ ਦਾ ਇੱਕ ਪਵਿੱਤਰ ਤੀਰਥ ਹੈ। ਇਹੀ ਸਥਿਤੀ ਪੰਜਾਬ ਦੀ ਹੈ। ਪਰ ਦੇਸ਼ ਦੀ ਵੰਡ ਵੇਲੇ ਹਿੰਦੁਸਤਾਨ ਹਿੰਦੂਆਂ ਦਾ ਦੇਸ਼ ਬਣ ਗਿਆ ਤੇ ਪਾਕਿਸਤਾਨ ਮੁਸਲਮਾਨਾਂ ਦਾ। ਇਸੇ ਲਿਹਾਜ਼ ਨਾਲ ਪੰਜਾਬ ਨੂੰ ਵੰਡ ਲਿਆ ਗਿਆ। ਉਸੇ ਤਰ੍ਹਾਂ ਜਿਵੇਂ ਕੋਈ ਹਰਿਮੰਦਰ ਨੂੰ ਹਿੰਦੂਆਂ ਤੇ ਮੁਸਲਮਾਨਾਂ ਵਿਚਕਾਰ ਵੰਡ ਦੇਵੇ ਤੇ ਸਿੱਖਾਂ ਨੂੰ ਲੱਗਿਆ ਅਸੀਂ ਤੇ ਨਿਥਾਵੇਂ ਹੋ ਗਏ।" ਧਰਮ ਨੇ ਦੱਸਿਆ। ਬਚਨੇ ਨੂੰ ਤੋਰ ਕੇ ਬੇਜੀ ਫੇਰ ਡਰਾਇੰਗ ਰੂਮ ਵਿੱਚ ਆ ਗਏ। "ਪਿੰਨੀ ਇੱਕ ਹੋਰ ਲੈ ਲੈ ਕਾਕਾ, ਘਰੇ ਬਣਾਈਆਂ ਹੋਈਆਂ ਨੇ।" ਬੇਜੀ ਨੇ ਪਿੰਨੀਆਂ ਦੀ ਪਲੇਟ ਧਰਮ ਵੱਲ ਕਰਦਿਆਂ ਆਖਿਆ। "ਲੈ ਲਈ ਸੀ ਬੱਸ।" ਆਖਦਿਆਂ ਧਰਮ ਨੇ ਹੱਥ ਜੋੜੇ। "ਤੇਰਾ ਪਿੰਡ ਕਿਹੜਾ ਏ ਫੇਰ?" ਬੀਜੀ ਨੇ ਪੁੱਛਿਆ। "ਭਦੌੜ ਐ, ਉਂਜ ਅਸੀਂ ਪਿੰਡ ਬਹੁਤਾ ਕਦੇ ਗਏ ਨਹੀਂ। ਗੁਰਸ਼ਰਨ ਸਿੰਘ ਭਦੌੜੀਏ ਦੇ ਖ਼ਾਨਦਾਨ ਵਿੱਚੋਂ। ਉਹ ਮੇਰੇ ਬਾਬਾ ਜੀ ਦੇ ਭਾਈ ਸਨ। ਮੈਂ ਵੀ ਕਹਾਂ ਇਹ ਮੁੰਡਾ ਹਿੰਦੂਆਂ ਦਾ ਤਾਂ ਲੱਗਦਾ ਨਹੀਂ, ਦਾੜ੍ਹੀ ਰੱਖ ਲੈਣੀ ਤੇ ਵਾਲ ਕਟਾ ਲੈਣੇ, ਪਹਿਲਾਂ ਤਾਂ ਸਰਦਾਰਾਂ ਦੇ ਮੁੰਡੇ ਆਮ ਹੀ ਕਰ ਲੈਂਦੇ ਸੀ। ਹੁਣ ਕੁਛ ਰੌਲੇ-ਗੌਲੇ ਕਰਕੇ ਘਟ ਗਏ ਨੇ। ਮੇਰੇ ਨਾਨਕੇ ਖੱਤਰੀ ਨੇ, ਸੌਂਧੀ।" ਧਰਮ ਨੇ ਦੱਸਿਆ।
ਚੱਲ, ਬੰਦੇ ਸਾਰੇ ਈ ਰੱਬ ਦੇ ਹੁੰਦੇ ਨੇ, ਬੰਦੇ ਦਾ ਭੰਨ ਚੰਗਾ ਹੋਣਾ ਚਾਹੀਦਾ ਏ। ਅੱਛਾ ਬੇਜੀ, ਮੈਂ ਫੇਰ ਚੱਲਦਾਂ, ਧਰਮ ਨੇ ਖੜ੍ਹੇ ਹੁੰਦੇ ਨੇ ਆਖਿਆ। ਸਿਮਰਨ ਧਰਮ ਨੂੰ ਗੇਟ ਤੱਕ ਛੱਡਣ ਗਈ। ਮੁੰਡਾ ਸਾਊ ਲੱਗਦਾ, ਵਾਪਸ ਆਈ ਸਿਮਰਨ ਨੂੰ ਬੇਜੀ ਨੇ ਆਖਿਆ। ਜਦੋਂ ਤੱਕ ਵਾਹ ਨਾ ਪਵੇ, ਸਾਰੇ ਹੀ ਲੋਕ ਸਾਊ ਹੁੰਦੇ ਨੇ ਬੇਜੀ, ਸਿਮਰਨ ਨੇ ਹੱਸ ਕੇ ਜਵਾਬ ਦਿੱਤਾ ਤੇ ਕਿਤਾਬਾਂ ਚੁੱਕ ਕੇ ਆਪਣੇ ਕਮਰੇ ਵਿੱਚ ਰੱਖਣ ਚਲੀ ਗਈ। ਸੋ ਦੋਸਤੋ, ਇਹ ਸੀ ਅੱਜ ਦਾ ਭਾਗ ਪਹਿਲਾ। ਅਗਲਾ ਭਾਗ ਲੈ ਕੇ ਜਲਦੀ ਆਵਾਂਗੇ, ਤਦ ਤੱਕ ਲਈ ਧੰਨਵਾਦ।